ਸਤਿਕਾਰਯੋਗ Media ਨੇ ਬਣਾ ਲਿਆ ਕਿ ਦੇਖੋ ਜੀ ਅਨਫੋਲੋ ਹੋ ਗਿਆ ਤੇ ਹੁਣ ਇਹਨਾਂ ਦਾ ਕੱਟ ਆਫ ਹੈ, ਹੁਣ ਤਾਂ ਇਹ ਅਲੱਗ-ਅਲੱਗ ਹੋਣਗੇ। ਸਾਡਾ ਅਦਾਰਾ ਇਸ ਦੀ ਪੁਸ਼ਟੀ ਨਹੀਂ ਕਰਦਾ ਖਬਰ ਦੀ।
ਪੁਸ਼ਟੀ ਨਹੀਂ ਕਰਦਾ, ਇਹ ਸੌਖਾ ਕੰਮ ਆ ਨਾ।
ਬਈ ਯਾਰ ਤੁਸੀਂ ਸਾਰੀ ਖਬਰ ਦੱਸਤੀ ਤੇ ਸਾਰਾ ਕੁਝ ਸੁਣਾਤਾ, ਐਂਡ 'ਚ ਆ ਕੇ ਤੁਸੀਂ ਕਹਿ ਰਹੇ ਹੋ ਕਿ ਸਾਡਾ ਅਦਾਰਾ ਇਸ ਦੀ ਪੁਸ਼ਟੀ ਨਹੀਂ ਕਰਦਾ।
ਹੂੰ
ਜੇ ਪੁਸ਼ਟੀ ਕਰਦਾ ਹੀ ਨਹੀਂ ਸੀ ਫਿਰ ਤੁਹਾਨੂੰ ਇੰਨਾ ਮਗਜ ਮਾਰਨ ਦੀ ਲੋੜ ਕੀ ਸੀ? ਕਦੇ ਤੁਸੀਂ ਉਸ ਕੁੱਲ੍ਹੜ ਪੀਜ਼ਾ ਕਪਲ ਦੀ ਤੁਸੀਂ ਕਦੇ ਬੁਰਾਈ ਕਰਨ ਲੱਗ ਜਾਂਦੇ ਹੋ, ਕਦੇ ਤੁਸੀਂ ਚੰਗਾਈ ਦੇ ਵੱਲ ਹੋ ਜਾਂਦੇ ਹੋ।
ਹੂੰ
ਮਤਲਬ ਤੁਹਾਨੂੰ ਇਹ ਹੁੰਦਾ ਕਿ ਤੁਸੀਂ ਦੋ ਤਿੰਨ ਦਿਨ ਬਾਅਦ ਕੁਛ ਨਾ ਕੁਛ ਇਹਨਾਂ ਦੋਨਾਂ ਤੇ ਤੁਸੀਂ ਕਹਿਣਾ ਹੀ ਆ।
ਮੈਨੂੰ ਲੱਗਦਾ ਅੱਜ ਕੁੱਲ੍ਹੜ ਪੀਜ਼ਾ ਜਿਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ, ਬਿੱਗ ਬ੍ਰੇਕਿੰਗ, ਵੱਡੀ ਖਬਰ ਪੰਜਾਬ ਦੀ, ਕੀ ਬਾਕੀ ਮੁੱਦੇ ਖਤਮ ਹੋ ਗਏ?
ਵਿਊਆਂ ਦਾ ਚੱਕਰ ਹੈ ਇਹ ਸਾਰਾ ਕਿ Media ਲਾਈਨ ਦੇ ਵਿੱਚ ਤਾਂ ਹੁਣ ਇੰਨਾ ਕੁ ਨਿਘਾਰ ਆ ਗਿਆ, ਇਹ ਲੱਗਦਾ ਕਿ ਵੀ ਆਹ ਆਹ ਮੌਕਾ ਵਧੀਆ ਤੇ ਇਹਨੂੰ ਆਪਾਂ ਬਣਾ ਲਈਏ।
ਹੂੰ S M T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ ਤੇ ਮੇਰੇ ਨਾਲ ਨੇ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ। ਰਾਓ ਜੀ, ਕੁੱਲ੍ਹੜ ਪੀਜ਼ਾ ਇੱਕ ਵਾਰ ਫਿਰ ਚਰਚਾ ਦੇ ਵਿੱਚ ਆ। Media ਦੇ ਵੱਲੋਂ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਕੁੱਲ੍ਹੜ ਪੀਜ਼ਾ ਦਾ ਤਲਾਕ ਹੋਣ ਵਾਲਾ, ਆਪਸੀ ਅਣਬਣ ਹੋਈ ਪਈ ਆ। ਅਸਲ ਸੱਚਾਈ ਕੀ ਆ? ਨਾਲ ਮੈਂ ਇਹ ਵੀ ਪੁੱਛਣਾ ਚਾਹਾਂਗਾ ਕਿ ਕੁੱਲ੍ਹੜ ਪੀਜ਼ਾ ਹੀ ਪੰਜਾਬ ਦਾ ਇਸ ਵਕਤ ਸਭ ਤੋਂ ਵੱਡਾ ਮੁੱਦਾ ਰਹਿ ਗਿਆ, ਹੋਰ ਮੁੱਦੇ ਮੁੱਕ ਗਏ?
ਚਾਹੇ ਲੋਕ ਹੋਣ ਰਾਜਦੀਪ, ਚਾਹੇ Media ਹੋਵੇ, ਜਿਹਨੂੰ ਇੱਕ ਵਾਰ ਫੜਦੇ ਨੇ ਨਾ ਉਹਨੂੰ ਛੱਡਦੇ ਨਹੀਂ ਫਿਰ।
ਹੂੰ
ਉਹ ਇਹ ਨਹੀਂ ਦੇਖਦੇ ਵੀ ਸਾਡੀ ਇਸ ਟਿੱਪਣੀ ਤੇ ਸਾਹਮਣੇ ਵਾਲੇ ਦੀ ਜ਼ਿੰਦਗੀ ਤੇ ਕੋਈ ਬੁਰਾ ਅਸਰ ਤਾਂ ਨਹੀਂ ਪੈ ਰਿਹਾ।
ਜੀ
ਕੁਛ ਨਹੀਂ ਸੋਚਣਾ, ਖਾਸ ਕਰਕੇ ਕਿਉਂਕਿ Media ਦਾ ਚਲੋ ਅਸਾਂ ਵੀ ਅਸੀਂ ਵੀ ਹਿੱਸਾ ਹੀ ਆਪਾਂ ਵੀ, ਪਰ ਫਿਰ ਵੀ Media ਨੂੰ ਆਪਣਾ ਇੰਨਾ ਮਿਆਰ ਹੈ ਜਿਹੜਾ ਉਹ ਹੇਠਾਂ ਨਹੀਂ ਤਾਰਨਾ ਚਾਹੀਦਾ।
ਜੀ।
ਕਦੇ ਤੁਸੀਂ ਉਸ ਕੁੱਲ੍ਹੜ ਪੀਜ਼ਾ ਕਪਲ ਦੀ ਤੁਸੀਂ ਕਦੇ ਬੁਰਾਈ ਕਰਨ ਲੱਗ ਜਾਂਦੇ ਹੋ, ਕਦੇ ਤੁਸੀਂ ਚੰਗਾਈ ਦੇ ਵੱਲ ਹੋ ਜਾਂਦੇ ਹੋ।
ਹੂੰ
ਮਤਲਬ ਤੁਹਾਨੂੰ ਇਹ ਹੁੰਦਾ ਕਿ ਤੁਸੀਂ ਦੋ ਤਿੰਨ ਦਿਨ ਬਾਅਦ ਕੁਛ ਨਾ ਕੁਛ ਇਹਨਾਂ ਦੋਨਾਂ ਤੇ ਤੁਸੀਂ ਕਹਿਣਾ ਹੀ ਆ। ਆ ਹੁਣ ਨਵਾਂ ਇੱਕ ਟੌਪਿਕ ਮਿਲ ਗਿਆ Media ਨੂੰ ਵੀ, ਵੈਸੇ ਖਾਸ ਕਰਕੇ ਲੋਕਾਂ ਦੇ ਕੋਲ ਵੀ ਹੈ, ਪਰ Media ਜ਼ਿਆਦਾ ਬਣਾਉਂਦਾ ਕਿ ਦੋਨਾਂ ਨੇ ਇੱਕ ਦੂਜੇ ਨੂੰ ਅਨਫਰੈਂਡ ਕਰਤਾ ਜੀ ਤੇ ਦੋਨਾਂ ਦਾ ਤਾਂ ਹੁਣ ਤਲਾਕ ਹੋਣ ਜਾ ਰਿਹਾ।
ਜੀ ਹੂੰ ਹੂੰ
ਮਤਲਬ ਜੇ ਅਨਫਰੈਂਡ ਕਰਤਾ ਤਾਂ ਉਹਦਾ ਮਤਲਬ ਇਹੀ ਹੈ ਕਿ ਸਿੱਧਾ ਤਲਾਕ ਹੋ ਗਿਆ। ਬਈ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਹੋ ਸਕਦੇ ਨੇ, ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ, ਕੀ ਪਤਾ ਕੀ ਕਿਹੜੀ ਗੱਲ ਤੋਂ ਅਨਫਰੈਂਡ ਕੀਤਾ।
ਹੂੰ
ਤੇ ਜੇ ਅਨਫਰੈਂਡ ਕੀਤਾ ਆ ਤਾਂ ਉਹਦਾ ਮਤਲਬ ਇਹ ਹੈ ਕਿ ਲੈ ਵੀ ਹੁਣ ਇਹ ਇਕੱਠੇ ਨਹੀਂ ਰਹਿੰਦੇ, ਵੀ ਹੁਣ ਤਾਂ ਇਹਨਾਂ ਦਾ ਤਲਾਕ ਹੋਇਆ ਹੀ ਲੈ।
ਹੂੰ ਹੂੰ
ਦੇਖੋ ਕੋਈ ਵੀ ਜੋੜਾ ਕਪਲ ਹੈ ਰਾਜਦੀਪ, ਉਹ ਉਤਾਰ ਚੜ੍ਹਾਅ ਹਰ ਇੱਕ ਦੀ ਜ਼ਿੰਦਗੀ 'ਚ ਆਉਂਦੇ ਨੇ, ਲੜਾਈ ਵੀ ਹੁੰਦੀ ਆ ਤੇ ਸੁਲ੍ਹਾ ਸਫਾਈਆਂ ਵੀ ਹੁੰਦੀਆਂ ਨੇ।
ਹੂੰ
ਮੰਨ ਲੈਂਦੇ ਆ ਕਿ ਇਸ ਵੇਲੇ ਕੁੱਲ੍ਹੜ ਪੀਜ਼ਾ ਦੇ ਵਿਚਕਾਰ ਕੁਛ ਰਿਸ਼ਤੇ ਨੇ ਜਿਹੜੇ ਉਹਨਾਂ ਦੇ ਠੀਕ ਨਹੀਂ ਚੱਲ ਰਹੇ।
ਹੂੰ
ਕਿ ਇਸੇ ਤਰੀਕੇ ਦੀ ਇੱਕ ਭਿਣਕ ਜੀ ਥੋੜ੍ਹੀ ਜਿਹੀ ਬਾਹਰ Media ਤੱਕ ਚਲੀ ਗਈ, ਤੇ ਫਿਰ ਉਹਨੂੰ ਕੀ ਖਬਰਾਂ 'ਚ ਇੱਦਾਂ ਪਰੋਸਣਾ ਜ਼ਰੂਰੀ ਹੈ ਕਿ ਉਹ ਫਿਰ ਉੱਪਰ ਲਿਖ ਵੀ ਦਿੰਦੇ ਆ ਕਿ ਬਿਗ ਬ੍ਰੇਕਿੰਗ, ਉਹ ਵੀ ਲਿਖ ਦੇਣਗੇ ਵੀ ਵੀ ਪਤਾ ਨਹੀਂ ਕਿੱਡੀ ਕੁ ਵੱਡੀ ਖਬਰ ਹੈ ਇਹ, ਉਹਦੇ ਨਾਲ ਪੰਜਾਬ ਹਿੱਲ ਜੂਗਾ।
ਹੂੰ ਦੋ ਤਿੰਨ ਚੈਨਲਾਂ ਨੇ ਦੇਖਿਆ। ਮੈਂ ਤਾਂ ਹੀ ਤੁਹਾਨੂੰ ਪੁੱਛਿਆ ਨਾ ਕਿ ਸਾਡੇ ਕੋਲ ਇਕੱਲਾ ਕੁੱਲ੍ਹੜ ਪੀਜ਼ਾ ਹੀ ਪੰਜਾਬ ਦਾ ਮੁੱਦਾ ਰਹਿ ਗਿਆ ਆ। ਪਾਣੀਆਂ ਨੂੰ ਲੈ ਕੇ ਐਡਾ ਵੱਡਾ ਸੰਘਰਸ਼ ਹੋ ਕੇ ਹਟਿਆ ਤਿੰਨ ਦਸੰਬਰ ਨੂੰ, ਮੈਂ ਵੀ ਉੱਥੇ ਸੀ, ਤੁਸੀਂ ਦਫ਼ਤਰ ਬੈਠ ਕੇ ਕਰ ਰਹੇ ਸੀ, ਉਹ ਕਿਸੇ ਨੇ ਇੰਨਾ ਨਹੀਂ ਦਿਖਾਇਆ। ਮੈਨੂੰ ਲੱਗਦਾ ਅੱਜ ਕੁੱਲ੍ਹੜ ਪੀਜ਼ਾ ਜਿਸ ਤਰੀਕੇ ਦੇ ਨਾਲ ਪ੍ਰੈਜ਼ੈਂਟ ਕੀਤਾ ਜਾ ਰਿਹਾ, ਬਿਗ ਬ੍ਰੇਕਿੰਗ, ਵੱਡੀ ਖਬਰ ਪੰਜਾਬ ਦੀ, ਕੀ ਬਾਕੀ ਮੁੱਦੇ ਖਤਮ ਹੋ ਗਏ?
ਮੁੱਦੇ ਤਾਂ ਹੈਗੇ ਰਾਜਦੀਪ, ਮੁੱਦੇ ਤਾਂ ਜਿਉਂ ਦੇ ਤਿਉਂ ਨੇ, ਮੁੱਦੇ ਕਿੱਥੇ ਖਤਮ ਹੁੰਦੇ ਨੇ? ਖਾਸ ਕਰਕੇ ਪੰਜਾਬ ਦੇ ਮੁੱਦੇ ਤਾਂ ਖਤਮ ਹੀ ਨਹੀਂ ਹੋ ਸਕਦੇ। ਕੱਲ੍ਹ ਜੇ ਕਾਲੇ ਪਾਣੀਆਂ ਦਾ ਸੀ ਤਾਂ ਆਉਣ ਵਾਲਾ ਜਿਹੜਾ ਕੱਲ੍ਹ ਹੈ ਤਾਂ ਕੱਲ੍ਹ ਨੂੰ ਕਿਸਾਨੀ ਦਾ ਮੁੱਦਾ ਫੇਰ ਤੋਂ ਹੋ ਜਾਣਾ।
ਬਿਲਕੁਲ।
ਮਤਲਬ ਮੁੱਦੇ ਪੰਜਾਬ ਦੇ ਉਹੀ ਨੇ, ਪਰ ਉਹਨਾਂ ਮੁੱਦਿਆਂ ਨੂੰ ਕੋਈ ਛੇੜਨਾ ਨਹੀਂ ਚਾਹੁੰਦਾ ਜਾਂ ਉਹਨਾਂ 'ਤੇ ਕੋਈ ਧਿਆਨ ਦੇਣਾ ਹੀ ਨਹੀਂ ਚਾਹੁੰਦਾ। ਲੋਕ ਸਿਰਫ ਨਾ ਇਸ ਵੇਲੇ ਜਿਹੜਾ Media ਜਾਂ ਜੋ ਸੋਸ਼ਲ Media ਖਾਸ ਤੌਰ 'ਤੇ, ਲੋਕਾਂ ਨੇ ਉਹਨੂੰ ਇੱਕ ਐਂਟਰਟੇਨਮੈਂਟ ਦਾ ਸਾਧਨ ਬਣਾਇਆ ਹੋਇਆ ਵੀ ਸਾਡੇ ਕੋਲ ਬਸ ਚਟਪਟੀਆਂ ਜਿਹੀਆਂ ਖਬਰਾਂ ਆਈ ਜਾਣ ਅਤੇ ਸਾਡਾ ਮਨੋਰੰਜਨ ਹੁੰਦਾ ਰਹੇ।
ਹੂੰ ਹੂੰ
ਕੋਈ ਇਹ ਨਹੀਂ ਚਾਹੁੰਦਾ, ਵਿਰਲੇ ਹੀ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਕਿ ਯਾਰ ਸਾਡੇ ਕੋਲ ਕੋਈ ਨਾ ਚੰਗੀ ਇਨਫੋਰਮੇਸ਼ਨ ਆਵੇ, ਚੰਗੀ ਜਾਣਕਾਰੀ ਆਵੇ ਜਿਹੜੀ ਸਾਡੀ ਜ਼ਿੰਦਗੀ 'ਚ ਪਤਾ ਨਹੀਂ ਕਿਹੜੇ ਮੋੜ 'ਤੇ ਉਹ ਕੰਮ ਆ ਜੇ।
ਜੀ।
ਇਸ ਤਰੀਕੇ ਦੇ ਦੇਖਣ ਵਾਲੇ ਬਹੁਤ ਘੱਟ ਲੋਕ ਨੇ ਰਾਜਦੀਪ।
ਹੂੰ
ਲੜਾਈ ਕਰਾ ਲਓ, ਈਵਨ ਕਿ ਮੈਂ ਤਾਂ ਕਹਿੰਦਾ ਕਿ ਜੇ ਦੋ ਪਸ਼ੂ ਭਿੜਦੇ ਵੀ ਨੇ ਨਾ ਕਿਸੇ ਗਲੀ ਮੁਹੱਲੇ 'ਚ ਜਾਂ ਸੜਕ 'ਤੇ, ਉਹਦੀ ਵੀ ਵੀਡੀਓ ਨੂੰ ਦੇ ਲੋਕ ਦੇਖਣਗੇ ਵੀ ਉਹਦੇ 'ਚ ਦੱਸੋ ਦੇਖਣ ਨੂੰ ਹੈ ਕੀ ਹੈ, ਉਹਦੇ 'ਤੇ ਵਿਊ ਵੱਧ ਹੋਣਗੇ।
ਬਿਲਕੁਲ।
ਆ ਵਿਊ ਵਾਲੀ ਗੱਲ ਆ ਗਈ ਕਿ ਵਿਊਆਂ ਦਾ ਚੱਕਰ ਹੈ ਇਹ ਸਾਰਾ।
ਹੂੰ
ਇਹਨਾਂ ਨੂੰ ਕੀ ਲੱਗਦਾ, ਖਾਸ ਕਰਕੇ Media ਲਾਈਨ ਦੇ ਵਿੱਚ ਤਾਂ ਹੁਣ ਇੰਨਾ ਕੁ ਨਿਘਾਰ ਆ ਗਿਆ, ਇਹ ਲੱਗਦਾ ਕਿ ਵੀ ਆਹ ਆਹ ਮੌਕਾ ਵਧੀਆ ਤੇ ਇਹਨੂੰ ਆਪਾਂ ਬਣਾ ਲਈਏ, ਇਹਦੇ 'ਤੇ ਆਪਣੇ ਚਾਰ ਵਿਊ ਆ ਜਾਣਗੇ।
ਹੂੰ
ਹੁਣ ਕੁੱਲ੍ਹੜ ਪੀਜ਼ਾ ਵਾਲਾ ਦੇਖੋ ਹੈ ਕੁਛ ਨਹੀਂ ਉਹਦੇ 'ਚ, ਠੀਕ ਹੈ, ਮੰਨ ਲਿਆ ਚਲੋ ਆਪਾਂ ਪਹਿਲਾਂ ਵੀ ਕਿਹਾ ਸੀ ਕਿ ਪਤੀ ਪਤਨੀ 'ਚ ਸੌ ਲੜਾਈ ਝਗੜੇ ਹੋ ਜਾਂਦੇ ਨੇ, ਉਹ ਗੁੱਸੇ 'ਚ ਆ ਕੇ ਬੰਦਾ ਵੈਸੇ ਹੀ ਅਨਫੋਲੋ ਕਰ ਦਿੰਦਾ ਕਿ ਲੈ ਯਾਰ ਮੈਂ ਹੁਣ ਆਪਾਂ ਆਪਾਂ ਬੈਠੇ ਹਾਂ ਕਿਸੇ ਨਾਲ
ਹੂੰ ਬਿਲਕੁਲ। ਬਹੁਤ ਸਾਰੇ ਕਪਲ ਆ ਜਿਹੜੇ ਇੱਕ ਦੂਜੇ ਨੂੰ ਫੋਲੋ ਨਹੀਂ ਕਰਕੇ ਚੱਲਦੇਗੇ।
ਨਹੀਂ ਚੱਲਦੇ ਚੱਲ। ਨਾਲੇ ਵੈਸੇ ਵੀ ਯਾਰ ਜੇ ਆਪਾਂ ਹੁੰਦੇ ਆ ਤੇ ਸੌ ਵਾਰ ਮੀਆਂ ਬੀਵੀ ਇਹ ਕਹਿ ਦਿੰਦਾ ਵੀ ਮੈਂ ਤੈਨੂੰ ਡਿਲੀਟ ਹੀ ਕਰਤਾ, ਮੈਂ ਤੈਨੂੰ ਅਨਫੋਲੋ ਕਰਤਾ, ਹੋ ਜਾਂਦਾ ਹੈ ਨਾ, ਗੁੱਸੇ 'ਚ ਬਹੁਤ ਕੁਝ ਹੋ ਜਾਂਦਾ।
ਹੂੰ ਬਲੌਕ ਵੀ ਕਰ ਦਿੰਦੇ ਆ, ਬੜਾ ਕੁਝ ਹੋ ਜਾਂਦਾ। ਚਾਰ ਦਿਨ ਘਰ ਵਾਲੀਆਂ ਪੇਕੇ ਵੀ ਚਲੇ ਜਾਂਦੀਆਂ।
ਤੇ ਫਿਰ ਇੱਧਰ ਅਸੀਂ ਸਾਡੇ ਸਤਿਕਾਰਯੋਗ Media ਨੇ ਬਣਾ ਲਿਆ ਕਿ ਦੇਖੋ ਜੀ ਅਨਫੋਲੋ ਹੋ ਗਿਆ ਤੇ ਹੁਣ ਇਹਨਾਂ ਦਾ ਕੱਟ ਆਫ ਹੈ, ਹੁਣ ਤਾਂ ਇਹ ਅਲੱਗ-ਅਲੱਗ ਹੋਣਗੇ,
ਮੈਨੂੰ ਲੱਗਦਾ ਜੇ ਤਲਾਕ ਨਹੀਂ ਵੀ ਹੁੰਦਾ ਤਾਂ Media ਨੇ ਕਰਵਾ ਦੇਣਾਗਾ।
ਤਾਂ ਵੀ ਕਰਾ ਦਿੰਦਾ। ਦੇਖੋ ਗਲਤ ਖਬਰਾਂ ਕਰਾਉਂਦੀਆਂ ਰਾਜਦੀਪ ਇਹੋ ਜਿਹੀਆਂ ਚੀਜ਼ਾਂ ਨਾ, ਬਿਨਾਂ ਸੋਚੇ ਸਮਝੇ ਤੁਸੀਂ ਕੋਈ ਖਬਰ ਲਾਈ, ਉਹਦਾ ਤੁਸੀਂ ਨਿਚੋੜ ਨਹੀਂ ਕੱਢਿਆ, ਉਹਦਾ ਤੁਸੀਂ ਦੇਖਿਆ ਨਹੀਂ ਕਿ ਜਿਹਦੀ ਖਬਰ ਤੁਸੀਂ ਲਾ ਰਹੇ ਹੋ ਉਹਦੀ ਜ਼ਿੰਦਗੀ 'ਤੇ ਕੀ ਬੈਡ ਇਫੈਕਟ ਇਹਦਾ ਪੈ ਸਕਦਾ। ਉਸ ਤਰੀਕੇ ਦੀਆਂ ਖਬਰਾਂ ਹਾਨੀਕਾਰਕ ਨੇ। ਤੋ ਖਬਰ ਹਮੇਸ਼ਾ ਹੀ ਦੇਖ ਕੇ, ਸੋਚ ਕੇ, ਪਰਖ ਕੇ ਲਾਉਣੀ ਚਾਹੀਦੀ ਹੈ। ਅੱਛਾ, ਫਿਰ ਇਹ ਵੀ ਕਹਿ ਦੇਣਗੇ ਨਾਲ ਕਿ ਸਾਡਾ ਅਦਾਰਾ ਇਸ ਦੀ ਪੁਸ਼ਟੀ ਨਹੀਂ ਕਰਦਾ ਖਬਰ ਦੀ।
ਪੁਸ਼ਟੀ ਨਹੀਂ ਕਰਦਾ, ਇਹ ਸੌਖਾ ਕੰਮ ਆ ਨਾ।
ਬਈ ਯਾਰ ਤੁਸੀਂ ਸਾਰੀ ਖਬਰ ਦੱਸਤੀ ਤੇ ਸਾਰਾ ਕੁਝ ਸੁਣਾਤਾ, ਐਂਡ 'ਚ ਆ ਕੇ ਤੁਸੀਂ ਕਹਿ ਰਹੇ ਹੋ ਕਿ ਸਾਡਾ ਅਦਾਰਾ ਇਸ ਦੀ ਪੁਸ਼ਟੀ ਨਹੀਂ ਕਰਦਾ।
ਹੂੰ
ਜੇ ਪੁਸ਼ਟੀ ਕਰਦਾ ਹੀ ਨਹੀਂ ਸੀ ਫਿਰ ਤੁਹਾਨੂੰ ਇੰਨਾ ਮਗਜ ਮਾਰਨ ਦੀ ਲੋੜ ਕੀ ਸੀ?
ਹੂੰ
ਤੇ ਗੱਲ ਤਾਂ ਉਹੀ ਹੈ ਨਾ ਕਿ ਤੁਸੀਂ ਆਪਣੇ ਵਿਊ ਲੈਣੇ ਨੇ। ਕਿਸੇ ਦੀ ਜ਼ਿੰਦਗੀ ਬਚੇ, ਕਿਸੇ ਦਾ ਵਿਆਹ ਬਚੇ ਜਾਂ ਟੁੱਟੇ, ਉਹਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਨੂੰ ਤਾਂ ਸਿਰਫ ਆਪਣੇ ਵਿਊਆਂ ਤੱਕ ਮਤਲਬ ਆ। ਤੁਹਾਨੂੰ ਜਿੱਥੋਂ ਮਸਾਲਾ ਮਿਲਣਾ, ਜਿਹੜਾ ਚਟਪਟੀਆਂ ਚੀਜ਼ਾਂ ਕਿਸੇ ਦੀ ਵੀ ਜ਼ਿੰਦਗੀ 'ਚ ਤੁਹਾਨੂੰ ਮਿਲਣੀਆਂ ਨੇ, ਖਾਸ ਕਰਕੇ ਉਹ ਜਿਹੜੇ ਲੋਕ ਥੋੜ੍ਹੇ ਜਿਹੇ ਫੇਮਸ ਹੁੰਦੇ ਨੇ, ਹੈ ਨਾ। ਤੇ ਇਹਨਾਂ ਦਾ ਇੱਕ ਟਾਰਗੇਟ ਇਹ ਵੀ ਹੁੰਦਾ ਕਿ ਕੋਈ ਵੀ ਫੇਮਸ ਆ ਜਿਹੜਾ ਬੰਦਾ, ਉਹਨੂੰ ਥੋੜ੍ਹਾ ਜਿਹਾ ਗਲਤ ਬੋਲ ਦਿਓ, ਜੇ ਅਸੀਂ ਨਹੀਂ ਚੱਲਦੇ ਅਸੀਂ ਤਾਂ ਵੀ ਚੱਲ ਜਾਂਗੇ।
ਹੂੰ
ਮਤਲਬ ਇਸ ਹੱਦ ਤੱਕ ਸੋਸ਼ਲ ਮੀਡੀਆ ਦੇ ਵਿੱਚ ਇਹ ਗੱਲਾਂ ਹੋ ਰਹੀਆਂ ਨੇ, ਹੋਣੀਆਂ ਨਹੀਂ ਚਾਹੀਦੀਆਂ। ਬਾਰ-ਬਾਰ ਆਪਾਂ ਫੇਰ ਦੱਸ ਦਿੰਦੇ ਹਾਂ ਕਿ ਕੁੱਲ੍ਹੜ ਪੀਜ਼ਾ ਕਪਲ ਦੇ ਵਿੱਚ ਵੀ ਐਸਾ ਕੁਛ ਨਹੀਂ ਹੈ। ਅਤੇ ਜਿੱਥੋਂ ਤੱਕ ਸਾਡੀ ਆਪਣੀ ਜਾਣਕਾਰੀ ਹੈ ਕਿ ਥੋੜ੍ਹਾ ਬਹੁਤਾ ਮਨ ਮੁਟਾਵ ਜਿਵੇਂ ਹਰ ਇੱਕ ਰਿਸ਼ਤੇ 'ਚ ਹੁੰਦਾ ਹੈ, ਉਹ ਹੋਇਆ, ਉਹ ਠੀਕ ਕਰ ਲੈਣਗੇ ਬੈਠ ਕੇ ਆਪਣਾ। ਜੇ ਅੱਜ ਕਿਸੇ ਨੇ ਅਨਫੋਲੋ ਕਰਤਾ ਇੱਕ ਦੂਸਰੇ ਨੇ, ਪਤੀ ਪਤਨੀ ਨੇ ਇੱਕ ਦੂਜੇ ਨੂੰ, ਤਾਂ ਤੁਹਾਨੂੰ ਕੀ ਪਤਾ ਵੀ ਕੀ ਪਤਾ ਸਵੇਰ ਨੂੰ ਅਗਲਾ ਫੇਰ ਫੋਲੋ ਕਰ ਲੇ।
ਨਾਲੇ ਰਾਹੁ ਜੀ, ਮੀ ਤੁਸੀਂ ਲੰਬੇ ਸਮੇਂ ਤੋਂ ਇਸ ਖੇਤਰ ਦੇ ਵਿੱਚੋਂ, ਕੀ ਮੀਡੀਆ ਪਹਿਲਾਂ ਵੀ ਇਸੇ ਤਰੀਕੇ ਦੇ ਨਾਲ ਨਿੱਜੀ ਜ਼ਿੰਦਗੀਆਂ ਦੇ ਵਿੱਚ ਦਖਲਅੰਦਾਜ਼ੀ ਕਰਦਾ ਸੀ, ਜਾਂ ਸਾਡਾ ਮੀਡੀਆ ਦਾ ਸਾਡਾ ਅਧਿਕਾਰ ਹੈ ਕਿ ਅਸੀਂ ਨਿੱਜੀ ਘਰੇਲੂ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕਰੀਏ? ਅਸੀਂ ਜਿਹੜੀ ਗੱਲ ਬੈਠ ਕੇ ਬਲੌਗਰਾਂ, ਯੂਟਿਊਬਰਾਂ 'ਤੇ ਬੋਲਦੇ ਹੁੰਦੇ ਸੀ ਕਿ ਉਹ ਦੇਖੋ ਜੀ ਨਿੱਜੀ ਲਾਈਫਾਂ ਨੂੰ ਸੋਸ਼ਲ ਮੀਡੀਆ 'ਤੇ ਲਿਆਉਣ ਲੱਗ ਗਏ, ਅੱਜ ਉਹੀ ਕੰਮ ਮੀਡੀਆ ਕਰਨ ਲੱਗ ਗਿਆ।
ਹੂੰ ਇਸ ਤਰੀਕੇ ਦਾ ਰਾਜਦੀਪ ਨਹੀਂ ਹੁੰਦਾ ਸੀਗਾ ਕਦੇ।
ਹੂੰ
ਜਦੋਂ ਅਸੀਂ ਸ਼ੁਰੂ ਕੀਤਾ ਇਸ ਲਾਈਨ ਨੂੰ, ਉਦੋਂ ਤਾਂ ਸੋਸ਼ਲ ਮੀਡੀਆ ਹੈ ਹੀ ਨਹੀਂ ਸੀ, ਅਤੇ ਉਦੋਂ ਦੀ ਪੱਤਰਕਾਰੀ ਅਤੇ ਹੁਣ ਦੀ ਪੱਤਰਕਾਰੀ 'ਚ ਬਹੁਤ ਫਰਕ ਹੈ।
ਹੂੰ
ਹੁਣ ਤਾਂ ਤੁਸੀਂ ਕੀ ਕਹਿਣਾ ਕਿ ਹਰ ਇੱਕ ਦੇ ਘਰ ਦੇ ਵਿੱਚ ਬੰਦਾ ਝਾਕ ਕੇ ਬੜੀ ਆਸਾਨੀ ਦੇ ਨਾਲ ਦੇਖ ਲੈਂਦਾ ਕੀ ਚੱਲ ਰਿਹਾ, ਕੀ ਗੱਲ ਗੱਲ ਕਰਨੀ ਵੀ ਬੜੀ ਸੌਖੀ ਆ, ਕਮੈਂਟ ਕਰਨੇ ਵੀ ਬੜੇ ਸੌਖੇ ਨੇ, ਕਿਉਂਕਿ ਇਸ ਤਰੀਕੇ ਦਾ ਨਾ ਜੋ ਲੱਚਰ ਜਿਹੜੀ ਜਾਣਕਾਰੀ ਆ ਜਾਂ ਜਿਹੜੀ ਬਿਨਾਂ ਮਤਲਬ ਦੀ, ਜਿਹਦੀ ਕੋਈ ਮਤਲਬ ਹੀ ਨਹੀਂ, ਉਹਨੂੰ ਸੁਣਨ ਵਾਲੇ ਲੋਕ ਬਹੁਤ ਬੈਠੇ ਨੇ। ਇਹ ਇਹ ਪ੍ਰੋਬਲਮ ਇਹ ਆ ਇਸ ਵੇਲੇ ਦੀ ਕਿ ਬਸ ਇੱਕ ਨੂੰ ਫੜੋ, ਉਹਦੇ ਬਾਰੇ ਕੋਈ ਨਾ ਕੋਈ ਖਬਰ ਤੋੜ ਮਰੋੜ ਕੇ ਉਹਨੂੰ ਪੇਸ਼ ਕਰ ਦਿਓ, ਉਹ ਲੱਗੋ ਲੋਕਾਂ ਨੂੰ ਡਿਫਰੈਂਟ ਲੱਗੂਗੀ ਕਿ ਹਾਂ ਯਾਰ ਵੱਖਰੀ ਗੱਲ ਹੈ, ਉਹ ਚੀਜ਼ ਚੱਲ ਜਾਂਦੀ ਹੈ, ਉੱਥੇ ਤੁਹਾਨੂੰ ਵਿਊ ਆਉਂਦੇ ਨੇ, ਵਿਊਆਂ ਦੇ ਅੱਗੇ ਤੁਹਾਨੂੰ ਪੈਸੇ ਨੇ ਜਾਂ ਤੁਹਾਨੂੰ ਸ਼ੋਹਰਤ ਮਿਲਦੀ ਹੈ। ਇੱਥੇ ਤੱਕ ਗੱਲ ਰਹਿ ਗਈ ਹੈ, ਪੱਤਰਕਾਰੀ ਪੁੱਤਰਕਾਰੀ ਵਾਲੀ ਕੋਈ ਰਹੀ ਨਹੀਂ ਹੁਣ ਗੱਲ। ਅੱਗੇ ਜਦੋਂ ਹੁੰਦਾ ਸੀ ਤਾਂ ਬਹੁਤ ਇਹ ਹੁੰਦਾ ਸੀ ਕਿ ਬਹੁਤ ਵੱਡਾ ਕੋਈ ਪੋਲੀਟੀਸ਼ੀਅਨ ਜਾਂ ਬਹੁਤ ਵੱਡਾ ਕੋਈ ਅਦਾਕਾਰ ਹੈ ਜਾਂ ਬਹੁਤ ਵੱਡੀ ਸ਼ਖਸੀਅਤ ਹੈ।
ਹੂੰ
ਵੈਸੇ ਤਾਂ ਉਹਨਾਂ ਦੀ ਲਾਈਫ, ਪਰਸਨਲ ਲਾਈਫ 'ਚ ਵੀ ਕੀ ਹੁੰਦਾ ਸੀ, ਉਹ ਉਹ ਵੀ ਨਹੀਂ ਮੀਡੀਆ 'ਚ ਆਉਂਦਾ ਹੁੰਦਾ ਸੀਗਾ।
ਬਿਲਕੁਲ।
ਉਹ ਵੀ ਜੇ ਸੌ ਗੱਲਾਂ ਹੁੰਦੀਆਂ ਸੀ ਪਰ ਉਹ ਨਹੀਂ ਛਾਪਦੇ ਸੀ ਜਾਂ ਨਹੀਂ ਟੀ ਵੀ 'ਤੇ ਵੀ ਨਹੀਂ ਦਿਖਾਉਂਦਾ ਦਿਖਾਇਆ ਜਾਂਦਾ ਸੀਗਾ। ਪਰ ਹੁਣ ਤਾਂ ਮਤਲਬ ਤੁਸੀਂ ਲੁਕੋ ਰੱਖ ਵੀ ਨਹੀਂ ਸਕਦੇ ਅਤੇ ਚੁੱਪ ਹੋ ਵੀ ਨਹੀਂ ਸਕਦੇ।
ਹੁਣ ਤਾਂ ਛਿੱਕ ਮਾਰਤੀ ਕਿਸੇ ਨੇ, ਉਹ ਵੀ ਦਿਖਾ ਦਿੰਦੇ ਆ।
ਆਹ ਛਿੱਕ ਮਾਰਤੀ, ਕੌਣ ਕਿੰਨੇ ਵਜੇ ਉੱਠਿਆ, ਇਹ ਇਹ ਚੀਜ਼ਾਂ ਚੱਲਦੀਆਂ ਨੇ।
ਹੂੰ
ਸੋ Media ਨੂੰ ਆਪਣਾ ਇੰਨਾ ਮਿਆਰ ਡਾਊਨ ਨਹੀਂ ਕਰਨਾ ਚਾਹੀਦਾ। ਅਤੇ ਇਹ ਨਹੀਂ ਕਿ ਇਕੱਲਾ ਕੁੱਲ੍ਹੜ ਪੀਜ਼ਾ ਹੀ ਰਹਿ ਗਿਆ ਤੁਹਾਡੇ ਕੋਲ ਮੈਟਰ, ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ 'ਤੇ ਤੁਸੀਂ ਗੱਲ ਕਰ ਸਕਦੇ ਹੋ। ਪਰ ਹਾਂ, ਜੇ ਤੁਸੀਂ ਗੱਲ ਕਰਨਾ ਜਾਣਦੇ ਹੋ ਉਸ ਉਸ ਬਾਰੇ ਤੁਸੀਂ ਤਾਂ ਗੱਲ ਕਰੋਗੇ। ਜੇ ਤੁਹਾਨੂੰ ਆਉਂਦਾ ਹੀ ਇਹੀ ਕੁਛ ਆ, ਹੋਸ਼ੀਆਂ ਜਿਹੀਆਂ ਗੱਲਾਂ ਕਰਨੀਆਂ, ਫਿਰ ਤਾਂ ਤੁਸੀਂ ਹੋਸ਼ੀਆਂ ਹੀ ਗੱਲਾਂ ਕਰੋਗੇ। ਸੋ ਇੰਨਾ ਕਿਸੇ ਦੀ ਜ਼ਿੰਦਗੀ 'ਚ ਪਰਸਨਲੀ ਕਿਸੇ ਨੂੰ ਨਹੀਂ ਜਾਣਾ ਚਾਹੀਦਾ, ਖਾਸ ਕਰਕੇ Media ਨੂੰ ਇਹ ਗੱਲ ਸ਼ੋਭਦੀ ਨਹੀਂ ਹੈ।
ਜੀ।